ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. ਗੱਲ ਕਰਾਂਗੇ ਆਪਾਂ ਅੱਜ ਵੀਹ ਸੌ ਪੱਚੀ ਕਿੱਦਾਂ ਦਾ ਰਹੇਗਾ ਸੈਜੀਟੇਰੀਅਸ ਯਾਨੀ ਧਨੂ ਰਾਸ਼ੀ ਵਾਲਿਆਂ ਦੇ ਲਈ। ਕਾਲਪੁਰਸ਼ ਦੀ ਨੌਵੀਂ ਰਾਸ਼ੀ, ਨੌਂ ਨੰਬਰ ਦੀ ਰਾਸ਼ੀ ਤੇ ਨੌਂ ਨੰਬਰ ਹੀ ਕਿਹਦਾ ਆ ਰਿਹਾ ਇਸ ਸਾਲ ਦੇ ਟੋਟਲ, ਯਾਨੀ ਵੀਹ ਸੌ ਪੱਚੀ, ਪੰਜ ਤੇ ਚਾਰ ਨੌਂ ਬਣ ਗਿਆ ਹਨਾ। ਤੇ ਨੌਂ ਨੰਬਰ ਧਨੂ ਰਾਸ਼ੀ ਲੱਗਣ ਵਾਲੇ, ਨੌਂ ਨੰਬਰ ਮਤਲਬ ਕਿਸਮਤ, ਨੌਵਾਂ ਖਾਨਾ ਮਤਲਬ ਕਿਸਮਤ, ਤੇ ਮਾਲਕ ਕੌਣ? ਬ੍ਰਹਿਸਪਤ। ਹੁਣ ਲੌਜਿਕ ਸੁਣਿਓ ਤੁਸੀਂ ਇਸ ਰਾਸ਼ੀ ਵਾਲਿਆਂ ਦਾ। ਸਵਾਮੀ ਬ੍ਰਹਿਸਪਤ ਹੈ ਤੇ ਅਗਨੀ ਤੱਤਵ ਰਾਸ਼ੀ ਹੈ। ਇੱਕ ਨੌਂ ਇੱਕ ਪੰਜ ਤੇ ਨੌਂ, ਇੱਕ ਮਤਲਬ ਮੰਗਲ, ਪੰਜ ਮਤਲਬ ਸੂਰਜ ਤੇ ਨੌਂ ਨੰਬਰ ਮਤਲਬ ਬ੍ਰਹਿਸਪਤ, ਯਾਨੀ ਤ੍ਰਿਕੋਣ ਦਾ ਬਣਨਾ ਇੱਕ ਕਿਸਮ ਦਾ ਬੜਾ ਸ਼ੁਭ ਮੰਨਿਆ ਜਾਂਦਾ ਹੈ। ਯਾਨੀ ਕਿ ਮੇਸ਼ ਲਗਨ ਵਾਲਿਆਂ ਦੇ ਲਈ ਸੂਰਜ ਤੇ ਬ੍ਰਹਿਸਪਤ ਦਾ ਸ਼ੁਭ ਹੋਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸੇ ਤਰ੍ਹਾਂ ਧਨੂ ਲਗਨ ਵਾਲਿਆਂ ਦੇ ਲਈ ਮੰਗਲ ਤੇ ਬ੍ਰਹਿਸਪਤ ਸੂਰਜ ਦਾ ਸ਼ੁਭ ਹੋਣਾ ਬੜਾ ਸ਼ੁਭ ਮੰਨਿਆ ਜਾਂਦਾ ਹੈ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਲਗਨ ਦਾ ਮਾਲਕ ਕਿੱਥੇ ਹੈ ਤੇ ਉਸ ਤਰ ਉਸ ਰਾਸ਼ੀ ਦੇ ਮਾਲਕ ਦੀ ਸੋਚ, ਕੰਮ, ਇਨਸਾਨ ਦੇਖਣ ਨੂੰ ਤੇ ਉਹਨਾਂ ਦੀ ਜੋ ਹਾਈਟ ਜਾਂ ਜਿਸ ਤਰ੍ਹਾਂ ਦਾ ਵੀ ਹੈ, ਕਿੱਦਾਂ ਮਤਲਬ ਉਹਨਾਂ ਨੂੰ ਕੁਦਰਤ ਨੇ ਬਣਾਇਆ, ਕਿਸ ਤਰ੍ਹਾਂ ਬਣਾਇਆ ਹੈ ਨਾ। ਤਾਂ ਬਹੁਤ ਜ਼ਿਆਦਾ ਪਰਮਾਤਮਾ ਨੂੰ ਮੰਨਣ ਵਾਲੇ ਹੁੰਦੇ ਆ, ਕਿਸਮਤ ਤੇ ਪੂਰਾ ਭਰੋਸਾ ਕਰਨ ਵਾਲੇ ਹੁੰਦੇ ਨੇ। ਇੱਕ ਜਗ੍ਹਾ ਟਿਕ ਕੇ ਨਹੀਂ ਬੈਠਦੇ, ਹਮੇਸ਼ਾ ਭੱਜ ਦੌੜ 'ਚ ਲੱਗੇ ਰਹਿੰਦੇ ਆ। ਕਾਫੀ ਗੁੱਸੇ ਵਾਲੇ ਤਾਂ ਹੁੰਦੇ ਨੇ, ਪਰ ਗੁੱਸਾ ਆਪਣਾ ਸੰਭਾਲ ਕੇ ਰੱਖਦੇ ਆ। ਆਪਣੇ ਟੀਚੇ ਨੂੰ ਹਮੇਸ਼ਾ ਯਾਦ ਰੱਖਣ ਵਾਲੇ, ਧਨੂ ਲਗਨ ਵਾਲੇ ਈਸ਼ਵਰ ਦੇ ਕਰੀਬ, ਪਰਮਾਤਮਾ ਦੇ ਕਰੀਬ, ਧਰਮੀ, ਗਰਦਨ ਲੰਬੀ, ਤਕਰੀਬਨ ਗਿਆਨੀ ਹੁੰਦੇ ਆ। ਪੈਸੇ ਦਾ ਮੋਹ ਜਾਇਆ ਤਾਂ ਜ਼ਿਆਦਾ ਤਾਂ ਨਹੀਂ ਹੁੰਦਾ, ਪਰ ਇਹ ਜ਼ਰੂਰ ਗੱਲ ਹੁੰਦੀ ਹੈ ਕਿ ਜੋ ਕਿਸਮਤ 'ਚ ਹੋਏਗਾ ਮਿਲ ਜਾਏਗਾ, ਐਵੇਂ ਕਿਉਂ ਕਲਪਦੇ ਹੋ। ਇਹ ਇਹਨਾਂ ਦਾ ਆਮ ਤੌਰ ਤੇ ਡਾਇਲੋਗ ਹੁੰਦਾ ਹੀ ਹੈ ਕਿ ਕਿਸਮਤ ਦਾ ਕੌਣ ਮੇਟ ਲਵੇਗਾ, ਕੌਣ ਲੈ ਲਵੇਗਾ। ਨੌਵਾਂ ਖਾਨਾ ਹੈ ਨਾ। ਆਪਣੇ ਧਰਮ, ਆਪਣੇ ਕਰਮ ਤੇ ਵਿਸ਼ਵਾਸ ਕਰਨ ਵਾਲੇ ਹੁੰਦੇ ਆ ਧਨੂ ਲਗਨ ਤੇ ਧਨੂ ਰਾਸ਼ੀ ਵਾਲੇ। ਨੌਵੀਂ ਰਾਸ਼ੀ ਆਪਾਂ ਤੁਹਾਨੂੰ ਦੱਸਿਆ, ਇਹਦਾ ਚਿੰਨ੍ਹ ਹੈ ਕਿ ਇੱਕ ਨੀਚੇ ਦੇ ਭਾਗ ਤੇ ਹਿਰਨ ਹੈ ਤੇ ਉੱਪਰ ਕੋਈ ਜਿੱਦਾਂ ਸ਼ਿਕਾਰੀ ਧਨੁਸ਼ ਨੂੰ, ਬਾਣ ਨੂੰ ਪਕੜ ਕੇ ਬੈਠਾ ਹੈ। ਤਾਂ ਮਤਲਬ ਇੰਨਾ ਧੀਰਜ ਹੈ ਕਿ ਬੈਠਾ ਹੈ ਕਿ ਜਦ ਤੱਕ ਕਿਸੇ ਨਾ ਕਿਸੇ ਟਾਰਗੇਟ ਨਾਲ ਹਮੇਸ਼ਾ ਚੱਲਦੇ ਨੇ। ਲੌਜਿਕ ਦੇਖੋ ਤੁਸੀਂ, ਲੌਜਿਕ ਤੋਂ ਬਿਨਾਂ ਥੋੜ੍ਹਾ ਹੀ ਕੋਈ ਚੀਜ਼ ਬਣੀ ਹੈ। ਤਾਂ ਇਸ ਤਰ੍ਹਾਂ ਹਮੇਸ਼ਾ ਇਹ ਸੋਚਦੇ ਰਹਿੰਦੇ ਆ ਕਿ ਕਿਸੇ ਨਾ ਕਿਸੇ ਟਾਰਗੇਟ ਨੂੰ ਲੈ ਕੇ ਹੀ ਚੱਲਣਾ ਹੈ। ਬਿਨਾਂ ਸਿਰ ਪੈਰ ਤੋਂ ਨਾ ਗੱਲ ਇਹਨਾਂ ਨੂੰ ਪਸੰਦ ਹੈ ਤੇ ਨਾ ਹੀ ਆਪ ਬਿਨਾਂ ਸਿਰ ਪੈਰ ਤੋਂ ਘਰੋਂ ਨਿਕਲਦੇ ਆ ਕਿ ਚਲੋ ਜੀ ਐਵੇਂ ਗੇੜੀ ਮਾਰ ਆਉਂਦੇ ਹਾਂ। ਗੇੜੀ ਮਾਰਨ ਨਹੀਂ ਜੇ ਜਾਣਾ ਤਾਂ ਕੋਈ ਨਾ ਕੋਈ ਮਕਸਦ ਜ਼ਰੂਰ ਹੋਏਗਾ। ਬਿਨਾਂ ਮਕਸਦ ਜੋ ਇਹ ਕੋਈ ਕੰਮ ਨਹੀਂ ਕਰਦੇ ਤੇ ਨਾ ਹੀ ਘਰ ਤੋਂ ਜਾਂਦੇ ਨੇ। ਮਤਲਬ ਐਵੇਂ ਹੀ ਚੀਜ਼ਾਂ ਨੂੰ ਇਹ ਹਲਕੇ 'ਚ ਨਹੀਂ ਲੈਂਦੇ। ਅਗਰ ਕਿਸੇ ਨਾਲ ਇਹਨਾਂ ਦੀ ਕੋਈ ਅਟੈਚਮੈਂਟ ਹੈ ਤਾਂ ਆਪਣੀ ਜਾਨ ਤੱਕ ਵਾਰਨ ਲਈ ਤਿਆਰ ਰਹਿੰਦੇ ਨੇ ਤੇ ਜਿਸ ਚੀਜ਼ ਨੂੰ ਛੱਡ ਦਿੱਤਾ ਤਾਂ ਛੱਡ ਦਿੱਤਾ। ਜਿਸ ਵੱਲ ਇਸਨੇ ਟੀਚਾ ਬੰਨ੍ਹਣਾ ਸ਼ਿਕਾਰੀ ਨੇ, ਤਾਂ ਉਸਨੂੰ ਪੂਰੀ ਤਰ੍ਹਾਂ ਨਾਲ ਇਸਨੇ ਆਪਣੇ ਧਿਆਨ 'ਚ ਰੱਖਣਾ ਕਿ ਕਿੱਦਾਂ ਕਿਵੇਂ ਕਿ ਭਾਵੇਂ ਕੁਛ ਹੋ ਜਾਵੇ ਤਾਂ ਇਹ ਚੀਜ਼ ਕਰਨੀ ਹੀ ਕਰਨੀ ਹੈ। ਤੇ ਜਲਦੀ ਤੁਸੀਂ ਪਰੇ ਹੋ ਗਏ ਅੱਖਾਂ ਤੋਂ, ਅੱਖਾਂ ਤੋਂ ਪਰੇ ਮੀਨਸ ਅਗਰ ਤੁਸੀਂ ਇਗਨੋਰ ਕਰਨਾ ਸ਼ੁਰੂ ਕਰ ਦਿੱਤਾ ਧਨੂ ਲਗਨ ਵਾਲਿਆਂ ਨੂੰ ਤਾਂ ਸਮਝਦੇ ਆ ਠੀਕ ਹੈ, ਅੱਖੋਂ ਓਹਲੇ ਜੋ ਮਰਜ਼ੀ ਹੋਵੇ, ਹੁਣ ਨਹੀਂ ਬਸ ਠੀਕ ਹੈ। ਚਾਹੇ ਅਗਲਾ ਲੱਖ ਪਿਆਰ ਦੀ ਦੁਹਾਈ ਦਿੰਦਾ ਰਵੇ ਤਾਂ ਫਿਰ ਇਹ ਆਪ ਪਿੱਛੇ ਮੁੜ ਕੇ ਨਹੀਂ ਦੇਖਦੇ, ਆਪਣੇ ਆਪ 'ਚ ਗੁੰਮ ਰਹਿੰਦੇ ਆ। ਧਨੂ ਲਗਨ ਵਾਲਾ ਇੱਕ ਸ਼ਿਕਾਰੀ ਹੈ ਤੇ ਸ਼ਿਕਾਰ ਸਾਹਮਣੇ ਸਾਰਾ ਧਿਆਨ ਉਸ ਦੀ ਤਰਫ ਹੀ ਰਹਿੰਦਾ ਹੈ ਤੇ ਪਹਿਲਾਂ ਸ਼ਿਕਾਰ ਦੇ ਮਨ ਤੇ ਪਾਕਰ ਭਾਵਨਾ ਇਹਨਾਂ ਦੀ ਪੂਰੀ ਤਰ੍ਹਾਂ ਨਾਲ ਉਸ ਨਾਲ ਜੁੜੀ ਹੋਈ ਹੁੰਦੀ ਹੈ।
ਕਿਉਂਕਿ ਇਸ ਦਾ ਸੁਭਾਅ ਜਿਹੜਾ ਹੈ ਅਗਨੀ ਤੱਤਵ ਕਰਕੇ ਤੇ ਇਸ ਤਰ੍ਹਾਂ ਕਰਕੇ ਥੋੜ੍ਹੇ ਜਿਹੇ ਇਹ ਕਾਰਕ ਗੁੱਸੇ ਵਾਲੇ ਤਾਂ ਹੁੰਦੇ ਆ, ਪਰ ਜਾਇਜ਼ ਜਾਇਜ਼ ਗੁੱਸੇ ਵਾਲੇ, ਆਪਣੇ ਧਰਮ ਨੂੰ ਬੜੇ ਹੀ ਕੌਨਫੀਡੈਂਸ ਨਾਲ ਮੰਨਦੇ ਨੇ ਤੇ ਉਸ ਵਿੱਚ ਪੂਰਾ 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 ਵਿਸ਼ਵਾਸ ਰੱਖਦੇ ਨੇ ਤੇ ਨਾਲ ਉਸ ਦੇ ਲਈ ਕੁਝ ਵੀ ਕਰਨ ਲਈ ਤਿਆਰ ਵੀ ਰਹਿੰਦੇ ਆ। ਯਾਨੀ ਅੱਛੀ ਪਰਸਨੈਲਿਟੀ ਦੇ ਮਾਲਕ, ਪਰ ਥੋੜ੍ਹੇ ਜਿਹੇ ਧਾਰਮਿਕ ਸੋਚ ਵਾਲੇ, ਥੋੜ੍ਹੇ ਨਹੀਂ ਕਾਫੀ ਧਾਰਮਿਕ ਸੋਚ ਵਾਲੇ, ਕਿਸੇ ਦਾ ਬੁਰਾ ਨਾ ਸੋਚਣ ਵਾਲੇ, ਕਿਸਮਤ ਤੇ ਵਿਸ਼ਵਾਸ ਰੱਖਣ ਵਾਲੇ, ਲੰਬੀ ਗਰਦਨ ਵਾਲੇ, ਕੌਨਫੀਡੈਂਸ ਵਾਲੇ ਤੇ ਆਪਣੇ ਟੀਚੇ ਨੂੰ ਪੂਰਾ ਜਲਦੀ ਕਰਨ ਵਾਲੇ ਹੁੰਦੇ ਨੇ ਜੀ ਧਨੂ ਲਗਨ ਵਾਲੇ ਜਾਤਕ, ਧਨੂ ਲਗਨ ਤੇ ਧਨੂ ਰਾਸ਼ੀ ਵਾਲੇ। ਚਲੋ ਇਹ ਤੇ ਹੋ ਗਿਆ ਇਹਨਾਂ ਬਾਰੇ ਆਪਾਂ ਜਾਣਕਾਰੀ। ਤੇ ਵੀਹ ਸੌ ਪੱਚੀ ਗੱਲ ਤੇ ਆਪਾਂ ਵੀਹ ਸੌ ਪੱਚੀ ਦੀ ਕਰਨੀ ਹੈ ਨਾ ਕਿ ਕਿੱਦਾਂ ਦਾ ਜਾਏਗਾ ਇਹਨਾਂ ਦੇ ਲਈ ਤੇ ਕਿੱਦਾਂ ਕੀ ਕਰਕੇ ਅਸੀਂ ਇਸ ਨੂੰ ਹੋਰ ਜ਼ਿਆਦਾ ਬੈਸਟ ਬਣਾਉਣਾ, ਹੋਰ ਬੈਸਟ ਬਣਾਉਣਾ ਹੈ ਨਾ, ਤਾਂ ਹਰ ਚੀਜ਼ ਨੂੰ ਤੁਸੀਂ ਉਸੇ ਤਰ੍ਹਾਂ ਹੀ ਕਰੋਗੇ ਜਿਸ ਤਰ੍ਹਾਂ ਤੁਹਾਡੇ ਗ੍ਰਹਿਾਂ ਨੇ ਤੁਹਾਨੂੰ ਸਿਖਾਇਆ ਹੈ, ਤਾਂ ਸਮਝੋ ਬੈਸਟ ਤੇ ਬੈਸਟ ਤੇ ਬੈਸਟ ਹੀ ਹੁੰਦਾ ਜਾਏਗਾ। ਹੁਣ ਸੁਣੋ, ਤਿੰਨ ਨਹੀਂ ਚਾਰ ਗ੍ਰਹਿ ਇਸ ਸਾਲ ਰਾਸ਼ੀ ਪਰਿਵਰਤਨ ਕਰ ਰਹੇ ਆ। ਦੇਖੋ, ਵੀਹ ਸੌ ਪੱਚੀ ਦਾ ਨੰਬਰ ਨੌ ਹੈ ਤੇ ਇਸ ਬਾਰੇ ਆਪਾਂ ਤੁਹਾਨੂੰ ਦੱਸਿਆ ਹੀ ਹੈ ਕਿ ਤੁਹਾਡੀ ਲਗਨ ਰਾਸ਼ੀ ਦਾ ਮਾਲਕ ਵੀ ਨੌ ਹੈ, ਤਾਂ ਇਸ ਪਾਸੇ ਤੋਂ ਤੁਸੀਂ ਫ੍ਰੀ ਹੋ ਜਾਓ ਤੇ ਚੰਗਾ ਹੀ ਹੈ। ਦੂਜੀ ਗੱਲ ਕੀ ਸਭ ਤੋਂ ਵਧੀਆ ਹੋਣ ਵਾਲੀ ਹੈ ਕਿ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦੇ ਲਈ ਜੋ ਸ਼ਨੀ ਤੀਸਰੇ ਸਥਾਨ ਵਿੱਚ ਸੀ ਉਹ ਚੌਥੇ ਸਥਾਨ 'ਚ ਚਲਾ ਜਾਏਗਾ। ਰਾਹੂ ਜੋ ਹੈ ਉਹ ਤੁਹਾਡੀ ਆ ਜਾਏਗਾ ਤਕਰੀਬਨ ਬਾਰ੍ਹਵੇਂ ਸਥਾਨ 'ਚ, ਚੌਥੇ ਤੋਂ ਨਿਕਲ ਕੇ ਗਿਆਰ੍ਹਵੇਂ ਸਥਾਨ 'ਚ। ਕੇਤੂ ਜਾਏਗਾ ਤੁਹਾਡੇ ਨੌਵੇਂ ਸਥਾਨ ਵਿੱਚ। ਹੁਣ ਹੁਣ ਧਿਆਨ ਨਾਲ ਸੁਣਿਓ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਤੁਹਾਡੇ ਲਗਨ ਤੁਹਾਡੀ ਰਾਸ਼ੀ ਦੇ ਮਾਲਕ ਬ੍ਰਹਿਸਪਤ ਜੀ, ਜੋ ਚੌਦਾਂ ਤਰੀਕ ਨੂੰ ਰਾਸ਼ੀ ਪਰਿਵਰਤਨ ਕਰਕੇ ਕਿਸ ਜਗ੍ਹਾ ਤੇ ਜਾ ਰਹੇ ਆ? ਤੁਹਾਡੀ ਰਾਸ਼ੀ ਤੋਂ ਬਿਲਕੁਲ ਸੱਤਵੇਂ ਸਥਾਨ ਤੇ। ਸਭ ਤੋਂ ਵਧੀਆ ਧਨੂ ਲਗਨ ਧਨੂ ਰਾਸ਼ੀ ਵਾਲਿਆਂ ਦੇ ਲਈ ਕਿਉਂ? ਕਿਉਂਕਿ ਗੁਰੂ ਜਿੱਥੇ ਬੈਠਦਾ ਏ ਉਸ ਜਗ੍ਹਾ ਤੇ ਤਾਂ ਬੈਠ ਗਿਆ, ਉਸ ਨੂੰ ਉਸਦਾ ਉਸ ਜਗ੍ਹਾ ਤੇ ਉਸਦੀ ਸਥਾਪਨਾ ਹੋ ਗਈ, ਪਰ ਜਿੱਥੇ ਦੇਖਦਾ ਆਸ਼ੀਰਵਾਦ ਤੇ ਉੱਥੇ ਦਿੰਦਾ ਨਾ, ਤੇ ਧਨੂ ਲਗਨ ਵਾਲਿਆਂ ਦਾ ਆਸ਼ੀਰਵਾਦ ਮਿਲਣ ਵਾਲਾ ਏ ਪੂਰੀ ਤਰ੍ਹਾਂ ਨਾਲ। ਮਿਥੁਨ ਰਾਸ਼ੀ 'ਚ ਬੈਠੇ ਹੋਏ ਬ੍ਰਹਿਸਪਤ ਨੇ ਚੌਦਾਂ ਮਈ ਤੋਂ ਬਾਅਦ ਲਗਨ ਨੂੰ ਦੇਖਣਾ ਤੇ ਬੜਾ ਸ਼ੁਭ ਕਰਨਾ, ਤੇ ਨੌਵੀਂ ਦ੍ਰਿਸ਼ਟੀ ਨਾਲ ਇਸਨੇ ਰਾਹੂ ਨੂੰ ਵੀ ਦੇਖਣਾ। ਤੀਜੇ ਸਥਾਨ ਵਿੱਚ ਜੋ ਅਠਾਰਾਂ ਮਈ ਨੂੰ ਰਾਹੂ ਆਏਗਾ ਉਸ ਨੂੰ ਵੀ ਦੇਖੇਗਾ ਤੇ ਪੰਜਵੀਂ ਦ੍ਰਿਸ਼ਟੀ ਨਾਲ ਇਨਕਮ ਨੂੰ ਦੇਖੇਗਾ। ਤਾਂ ਸਮਝੋ ਇਨਕਮ, ਲਗਨ ਤੇ ਹਿੰਮਤ ਤਿੰਨਾਂ ਨੂੰ ਦੇਖ ਕੇ ਗ੍ਰਹਿ ਪੂਰੀ ਤਰ੍ਹਾਂ ਨਾਲ ਤੁਹਾਡੇ ਤਿੰਨਾਂ ਪਾਸਿਆਂ ਤੋਂ ਸਕਸੈਸ ਦਿਵਾਉਣ ਵਾਲਾ ਹੈ। ਜਿਨ੍ਹਾਂ ਦੀ ਵੀ ਵਿਆਹ ਸ਼ਾਦੀ ਨਹੀਂ ਹੋਈ, ਅਪ੍ਰੈਲ ਮਈ ਤੋਂ ਬਾਅਦ ਉਹਨਾਂ ਦੀ ਸ਼ਾਦੀ ਹੋਣ ਵਾਲੀ ਆ। ਤਕਰੀਬਨ ਤੇਰਾਂ ਮਹੀਨੇ ਇਹ ਚੱਲੇਗਾ ਗ੍ਰਹਿ। ਮੰਨ ਲਓ ਕਿ ਤੁਸੀਂ ਨਹੀਂ ਚਾਹੁੰਦੇ ਸੀ, ਕੋਈ ਛੋਟਾ ਮੋਟਾ ਫੰਕਸ਼ਨ ਕਰਨਾ ਚਾਹੁੰਦੇ ਸੀ, ਤਾਂ ਇੱਕਦਮ ਵਿਆਹ ਸ਼ਾਦੀ ਦੀ ਅਵਸਰ ਤੇ ਇੱਕਦਮ ਰਿਸ਼ਤਾ ਤੁਹਾਡਾ ਹੋ ਕੇ ਤੁਹਾਡੀ ਸ਼ਾਦੀ ਹੋਣ ਵਾਲੀ ਹੈ ਜੀ ਇਸ ਸਾਲ, ਅਗਲੇ ਸਾਲ ਜੂਨ ਤੱਕ। ਇਸ ਨੇ ਬ੍ਰਹਿਸਪਤ ਨੇ ਸੱਤਵੇਂ ਸਥਾਨ ਵਿੱਚ ਰਹਿਣਾ ਹੈ, ਤਾਂ ਬਹੁਤ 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 ਸ਼ੁਭ। ਜਿਨ੍ਹਾਂ ਦੀ ਵਿਆਹ ਸ਼ਾਦੀ ਹੋਣ ਵਾਲੀ ਹੈ ਉਹਨਾਂ ਲਈ ਬ੍ਰਹਿਸਪਤ ਕਰੇਗਾ, ਇਨਕਮ ਲਈ ਕਰੇਗਾ। ਹਾਂ, ਧੋਖੇ ਤੋਂ ਤੁਹਾਨੂੰ ਬਚਾਏਗਾ ਜ਼ਰੂਰ, ਇੰਟਿਊਸ਼ਨ ਦੇਵੇਗਾ ਜ਼ਰੂਰ, ਪਰ ਧੋਖਾ ਹੋਣ ਦੇ ਅਸਾਰ ਕਾਫੀ ਵਧਣਗੇ।
ਕੇਤੂ ਦੀ ਸਥਿਤੀ ਕਰਕੇ ਨੌਵੇਂ ਸਥਾਨ ਵਿੱਚ ਕੇਤੂ ਤੁਹਾਡੀ ਵਿਦੇਸ਼ ਯਾਤਰਾ ਕਰਾਉਣ ਵਾਲਾ ਹੈ। ਨਾਲ ਹੀ ਬ੍ਰਹਿਸਪਤ ਸੱਤਵੇਂ ਸਥਾਨ ਵਿੱਚ ਬੈਠ ਕੇ ਲੰਬੀ ਯਾਤਰਾ ਦੇ ਲਈ ਕਿਸੇ ਵੀ ਤਰ੍ਹਾਂ ਦੀ ਤੁਸੀਂ ਭੱਜ ਦੌੜ ਕਰੋਗੇ, ਉਸ 'ਚ ਸਕਸੈਸ ਮਿਲਣ ਵਾਲੀ ਹੈ, ਕਿਉਂਕਿ ਕੌਨਫੀਡੈਂਸ ਉਦੋਂ ਵੱਧਦਾ ਜਦੋਂ ਅਸੀਂ ਆਪਣੇ ਘਰ ਦੀ ਰਖਵਾਲੀ ਆਪ ਕਰਦੇ ਹਾਂ, ਆਪਣੇ ਘਰ ਨੂੰ ਬਿਲਕੁਲ ਸਾਹਮਣੇ ਤੋਂ ਦੇਖਦੇ ਹਾਂ ਤੇ ਉਸ ਨੂੰ ਸਵਾਰਦੇ ਹਾਂ। ਬਸ ਧਨੂ ਲਗਨ ਵਾਲਿਆਂ ਲਈ ਬ੍ਰਹਿਸਪਤ ਸੱਤਵੇਂ ਸਥਾਨ ਵਿੱਚ ਬੈਠ ਕੇ ਆਪਣੇ ਘਰ, ਆਪਣੀ ਰਾਸ਼ੀ ਨੂੰ ਦੇਖੇਗਾ ਤੇ ਇਸ ਵਿੱਚ ਵਰਿੱਧੀ ਕਰੇਗਾ। ਗੁਰੂ ਚੰਦਰ ਦਾ ਜੋ ਗੱਜ ਕੇਸਰੀ ਯੋਗ ਬਣੇਗਾ। ਅਗਰ ਚੰਦਰ ਰਾਸ਼ੀ ਤੁਹਾਡੀ ਧਨੂ ਹੈ ਤਾਂ ਫਿਰ ਵੀ ਤੁਹਾਨੂੰ ਬੜੀ ਸਕਸੈਸ ਮਿਲਣ ਵਾਲੀ ਹੈ। ਤਾਂ ਹੁਣ ਇਹ ਸੀ ਬ੍ਰਹਿਸਪਤ ਦਾ ਰਾਸ਼ੀ ਪਰਿਵਰਤਨ, ਜੋ ਤੁਹਾਡੀ ਸ਼ਾਦੀ ਕਰਾ ਰਿਹਾ, ਇਨਕਮ ਵਧਾ ਰਿਹਾ, ਧੋਖੇ ਤੋਂ ਬਚਾ ਰਿਹਾ ਹੈ ਨਾ। ਤੇ ਹੁਣ ਜੋ ਰਾਹੀ ਰਾਹੂ ਰਾਸ਼ੀ ਪਰਿਵਰਤਨ ਕਰਕੇ ਤੁਹਾਡੇ ਤੀਜੇ ਸਥਾਨ ਵਿੱਚ ਆ ਰਿਹਾ, ਤਾਂ ਭੈਣ ਭਾਈ ਦੀ ਸਿਹਤ ਵਿਗਾੜ ਸਕਦਾ ਜੀ ਇਹ, ਭੈਣ ਭਾਈ ਨਾਲ ਪ੍ਰਾਪਰਟੀ ਦੇ ਉਲਝੇਵੇਂ ਵਧਾ ਸਕਦਾ ਤੁਹਾਡੇ। ਤਾਂ ਜੋ ਵੀ ਤੁਸੀਂ ਲੈਣ ਦੇਣ ਕਿਸੇ ਤਰ੍ਹਾਂ ਦਾ ਕਰਨਾ ਹੈ ਤਾਂ ਬਿਲਕੁਲ ਜ਼ੁਬਾਨ ਨਾਲ ਨਹੀਂ ਕਰਨਾ, ਪੇਪਰ ਲਿਖਤ ਪੜਤ ਕਰੋਗੇ ਤਾਂ ਤੁਹਾਡੇ ਕੋਲ ਸਬੂਤ ਰਹਿਣਗੇ, ਨਹੀਂ ਤਾਂ ਧੋਖਾ ਇਸ ਸਾਲ ਇਸ ਸਾਲ ਮਤਲਬ ਕਿ ਅਠਾਰਾਂ ਮਈ ਤੋਂ ਲੈ ਕੇ ਤਕਰੀਬਨ ਅਠਾਰਾਂ ਮਹੀਨੇ ਤੱਕ ਕਿਸੇ ਨਾ ਕਿਸੇ ਧੋਖੇ ਤੋਂ ਬਚ ਕੇ ਰਹਿਣਾ। ਅਠਾਰਾਂ ਮਹੀਨੇ ਤੁਹਾਨੂੰ ਕੁੰਭ ਰਾਸ਼ੀ ਵਿੱਚ ਰਾਹੂ ਰਹੇਗਾ, ਤਾਂ ਇਹ ਤੁਹਾਨੂੰ ਧੋਖਾ ਪਰੇਸ਼ਾਨੀਆਂ ਵਧਾ ਸਕਦਾ ਤੁਹਾਡੀਆਂ। ਵਿਦੇਸ਼ ਯਾਤਰਾ ਰਾਹੂ ਜ਼ਰੂਰ ਕਰਾ ਦੇਗਾ। ਆਂਢ ਗੁਆਂਢ ਵਿੱਚ ਸੰਬੰਧਾਂ ਨੂੰ ਸੁਧਾਰ ਦੇ ਲਈ ਇਹ ਸਾਲ ਤੁਹਾਡੇ ਲਈ ਸ਼ੁਭ ਜਾਏਗਾ। ਲੰਬੀ ਯਾਤਰਾ ਹੋਏਗੀ, ਹਰ ਤਰ੍ਹਾਂ ਨਾਲ ਪੇਪਰ ਵਰਕ ਕੰਪਲੀਟ ਕਰਕੇ ਬ੍ਰਹਿਸਪਤ ਦੀ ਐਨਰਜੀ ਸ਼ੁਭ ਹੋਣ ਕਰਕੇ ਤੁਹਾਡੀਆਂ ਲੰਬੀ ਛੋਟੀ ਯਾਤਰਾ ਹਰ ਤਰ੍ਹਾਂ ਨਾਲ ਸਫਲਕਾਰ ਰਹੇਗੀ। ਸਕਸੈਸ ਲਈ ਇਹ ਸਾਲ ਸਭ ਤੋਂ ਵਧੀਆ ਜਾਏਗਾ, ਕਿਉਂਕਿ ਇੱਕ ਤਾਂ ਬ੍ਰਹਿਸਪਤ ਦੇਖੇਗਾ, ਦੂਜਾ ਰਾਹੂ ਤੀਜੇ ਸਥਾਨ ਵਿੱਚ ਇਹੋ ਜਿਹੀ ਹਿੰਮਤ ਦੇਵੇਗਾ ਕਿ ਬਸ ਚੱਕ ਦੋ ਫੱਟੇ ਵਾਲੀ। ਤਾਂ ਸਕਸੈਸ ਵੀ ਮਿਲਣ ਵਾਲੀ, ਅਪ ਜਾਣ ਵਾਲੇ ਹੋ ਜੀ ਤੁਸੀਂ। ਹੁਣ ਰਹੀ ਗੱਲ ਸ਼ਨੀ ਦੀ। ਸ਼ਨੀ ਤੁਹਾਡੇ ਧਨ ਸਥਾਨ ਦਾ ਮਾਲਕ ਹੈ, ਜੋ ਕਿ ਜਾਏਗਾ ਤੁਹਾਡੇ ਤਕਰੀਬਨ ਚੌਥੇ ਸਥਾਨ ਵਿੱਚ। ਚੌਥੇ ਸਥਾਨ ਵਿੱਚ ਸ਼ਨੀ ਮਾਂ ਦੀ ਸਿਹਤ ਥੋੜੀ ਬਹੁਤੀ ਖਰਾਬ ਜ਼ਰੂਰ ਕਰੇਗਾ, ਪਰ ਵਿੱਦਿਆ ਲਈ, ਕੰਮਕਾਰ ਲਈ, ਪੜ੍ਹਾਈ ਲਈ, ਚੇਂਜ ਆਫ ਪਲੇਸ ਲਈ, ਨਾਲ ਹੀ ਸਰਕਾਰੀ ਨੌਕਰੀ ਕਰਦੇ ਹੋ ਤਾਂ ਬਦਲੀ ਲਈ ਜੋ ਰਾਹੂ ਕੇਤੂ ਦੀ ਸਥਿਤੀ ਹੈ ਇਹ ਵੀ ਥੋੜੀ ਜਿਹੀ ਮਾਇਨੇ ਰੱਖਦੀ ਆ ਕਿ ਕਿਉਂਕਿ ਸਰਕਲ ਹੈ ਤੇ ਤੀਜੇ ਖਾਨੇ ਵਿੱਚ, ਤੀਜਾ ਖਾਨਾ ਸਾਡੇ ਪੈਰਾਂ ਦੀ ਕਮਾਨ ਦਾ ਵੀ ਮੰਨਿਆ ਜਾਂਦਾ ਹੈ, ਯਾਨੀ ਕਿ ਦਰਵਾਜ਼ਾ। ਤੇ ਇਹ ਤੁਸੀਂ ਕੰਟਰੀ ਚੇਂਜ ਕਰਨਾ, ਘਰ ਚੇਂਜ ਕਰਨਾ, ਘਰ ਬਣਾਉਣਾ, ਉਹਦੇ ਲਈ ਇਹ ਚੌਥੇ ਬੈਠਾ ਸ਼ਨੀ ਤੁਹਾਡਾ ਕੰਮਕਾਰ ਚੇਂਜ ਕਰਵਾ ਰਿਹਾ। ਨਵਾਂ ਐਡੀਸ਼ਨ ਕੰਮ ਕਰ ਰਹੇ ਹੋ ਤੁਸੀਂ, ਉਸ ਵਿੱਚ ਸਕਸੈਸ ਤੇ ਉਦੋਂ ਮਿਲਣੀ ਹੈ ਜਦੋਂ ਬ੍ਰਹਿਸਪਤ ਨੇ ਹੁਣ ਤੁਹਾਡੇ ਲਗਨ ਨੂੰ ਦੇਖਣਾ ਤੇ ਤੁਹਾਡਾ ਕੌਨਫੀਡੈਂਸ ਡਬਲ ਹੋ ਜਾਣਾ। ਜਿੱਦਾਂ ਮਰਜ਼ੀ ਜਿੱਦਾਂ ਮਰਜ਼ੀ ਆਪਣੇ ਟੀਚੇ ਨੂੰ ਤੁਸੀਂ ਮਿੱਥ ਕੇ ਉਸ ਦੀ ਪ੍ਰਾਪਤੀ ਦੇ ਲਈ ਹਰ ਤਰ੍ਹਾਂ ਨਾਲ ਸਕਸੈਸ ਲਈ ਕੋਸ਼ਿਸ਼ ਕਰਨ ਵਾਲੇ ਹੋ ਤੇ ਸਕਸੈਸ ਤੁਹਾਨੂੰ ਮਿਲਣ ਵੀ ਵਾਲੀ ਹੈ, ਡੈਫੀਨੇਟਲੀ ਮਿਲੇਗੀ, ਕਿਉਂਕਿ ਗ੍ਰਹਿ ਤੁਹਾਡੇ ਹੱਕ ਵਿੱਚ ਚੱਲਣ ਵਾਲੇ ਆ, ਹੈ ਨਾ। ਤੇ ਸ਼ਨੀ ਇੱਥੇ ਤੁਹਾਨੂੰ ਸ਼ੁਭ ਫਲ ਦਵੇ, ਮਾਂ ਦੇ ਪੈਰੀਂ ਹੱਥ ਲਗਾਉਂਦੇ ਰਹਿਣਾ ਹੈ, ਕਦੇ ਕਦੇ ਗਊਸ਼ਾਲਾ ਹਰਾ ਚਾਰਾ ਦਿੰਦੇ ਰਹਿਣਾ ਹੈ ਤੇ ਸ਼ਨੀ ਨੂੰ ਹੋਰ ਸ਼ੁਭ ਕਰਨ ਦੇ ਲਈ ਸ਼ਿਵ ਭੋਲੇਨਾਥ ਦੇ ਕਦੇ ਕਦੇ ਸੱਪਾਂ ਦਾ ਜੋੜਾ ਵੀ ਚੜਾਉਂਦੇ ਰਹਿਣਾ ਹੈ ਜਾਂ ਪੀਲੇ ਫੁੱਲ, ਉਹਨਾਂ ਦੇ ਆਲੇ ਦੁਆਲੇ ਇੱਕ ਸੱਪ ਬੈਠਾ ਹੁੰਦਾ ਨਾ, ਉੱਥੇ ਤੁਸੀਂ ਪੀਲੇ ਫੁੱਲ ਚੜਾਉਂਦੇ ਰਹੋਗੇ ਤਾਂ ਚੌਥੇ ਸਥਾਨ ਵਿੱਚ ਬੈਠਾ ਹੋਇਆ ਸ਼ਨੀ ਤੁਹਾਨੂੰ ਸ਼ੁਭ ਫਲ ਦਿੰਦਾ ਰਹੇਗਾ, ਠੀਕ ਹੈ। ਰਾਹੂ ਦੇ ਲਈ ਸਰਕਲ ਦਾ ਸਾਥ ਮਿਲੇ, ਇਸ ਦੇ ਲਈ ਤੁਸੀਂ ਆਪਣੇ ਛੋਟੇ ਭਾਈ ਭੈਣ ਦੇ ਨਾਲ ਲੈ ਕੇ ਚੱਲਣਾ ਹੈ, ਇਸ ਦੇ ਨਾਲ ਤੁਹਾਡੇ ਸ਼ੁਭ ਫਲ ਤੁਹਾਨੂੰ ਇਸ ਦੇ ਮਿਲਦੇ ਰਹਿਣਗੇ, ਠੀਕ ਹੈ।
ਤੇ ਹੁਣ ਗੱਲ ਕਰੀਏ ਇਸ ਸਾਲ ਦੀ। ਇਹ ਸਾਲ ਤੁਹਾਡੇ ਲਈ ਬੈਸਟ ਜਾਏਗਾ, ਬਿਲਕੁਲ ਬੈਸਟ ਜਾਏਗਾ। ਕਿਉਂ ਨਹੀਂ ਜਾਏਗਾ? ਕਿਉਂਕਿ ਇਸ ਇਸ ਸਾਲ ਦੀ ਸ਼ੁਰੂਆਤ ਤੋਂ ਹੀ ਸੂਰਜ ਲਗਨ 'ਚ ਚੱਲ ਰਿਹਾ, ਤੁਹਾਡੇ ਨੌਵੇਂ ਖਾਨੇ ਦਾ ਮਾਲਕ ਹੈ, ਤੇ ਨਾਲ ਹੀ ਬੁੱਧ ਚਾਰ ਤਰੀਕ ਨੂੰ ਰਾਸ਼ੀ ਪਰਿਵਰਤਨ ਕਰਕੇ ਤੁਹਾਡੇ ਲਗਨ ਵਿੱਚ ਆ ਗਿਆ। ਸੂਰਜ ਬੁੱਧ ਦੀ ਯੁਤੀ ਨੇ ਤੁਹਾਡਾ ਪੂਰਾ ਕੌਨਫੀਡੈਂਸ ਵਧਾਇਆ, ਕਿਉਂਕਿ ਸੱਤਵੇਂ ਖਾਨੇ ਨੂੰ ਦੇਖਿਆ। ਤਾਂ ਇਹ ਮਹੀਨਾ ਤੁਹਾਡੇ ਲਈ ਜਨਵਰੀ ਦਾ ਬਹੁਤ ਸ਼ੁਭ ਜਾਏਗਾ। ਫਰਵਰੀ ਦੇ ਮਹੀਨੇ ਵਿੱਚ ਜਨਵਰੀ ਅੱਧ ਤੋਂ ਲੈ ਕੇ ਅੱਧ ਫਰਵਰੀ ਤੱਕ ਥੋੜਾ ਜਿਹਾ ਕਿਸੇ ਤਰ੍ਹਾਂ ਲੜਾਈ ਝਗੜੇ ਤੋਂ ਤੁਸੀਂ ਬਚ ਕੇ ਰਹਿਣਾ ਹੈ। ਬਾਕੀ ਜਦੋਂ ਜਦੋਂ ਜਿਹੜਾ ਗ੍ਰਹਿ ਰਾਸ਼ੀ ਪਰਿਵਰਤਨ ਕਰਦਾ ਹੈ, ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿੱਦਾਂ ਕਿਹੜੇ ਗ੍ਰਹਿ ਦਾ ਕਿਹੜਾ ਉਪਾਅ ਕਰਕੇ ਤੁਸੀਂ ਨੁਕਸਾਨ ਤੋਂ ਬਚ ਸਕਦੇ ਹੋ। ਉਹ ਤੇ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਲੌਜੀਕਲੀ ਦੱਸਦੇ ਹਾਂ ਤੇ ਉਸ ਨਾਲ ਤੁਸੀਂ ਚੱਲਦੇ ਰਹਿੰਦੇ ਹੋ। ਹੁਣ ਦੱਸਦੇ ਹਾਂ ਤੁਹਾਡਾ ਸਭ ਤੋਂ ਬੈਸਟ ਮਹੀਨਾ ਕਿਹੜਾ ਜਾਣ ਵਾਲਾ ਹੈ। ਸਭ ਤੋਂ ਵਧੀਆ ਬੈਸਟ ਮਹੀਨਾ ਤੁਹਾਡਾ ਜਾਏਗਾ ਫਰਵਰੀ ਦਾ। ਕਿਉਂ? ਕਿਉਂਕਿ ਅੱਧ ਫਰਵਰੀ ਤੋਂ ਬਾਅਦ ਸੂਰਜ ਜੋ ਹੈ ਭਾਵੇਂ ਸ਼ਨੀ ਤੋਂ ਕ੍ਰੋਸਿੰਗ ਕਰੇਗਾ, ਪਰ ਰਾਹੂ ਜੋ ਬ੍ਰਹਿਸ ਸ਼ੁੱਕਰ ਹੈ ਉਹ ਉੱਚ ਦਾ ਹੋ ਜਾਏਗਾ। ਸ਼ੁੱਕਰ ਇਨਕਮ ਦਾ ਮਾਲਕ ਹੈ। ਚੌਥੇ ਬੈਠ ਕੇ ਤੁਸੀਂ ਗੱਡੀ ਚੇਂਜ ਕਰ ਸਕਦੇ ਹੋ, ਵਿਦੇਸ਼ ਲਈ ਪੇਪਰ ਲਗਾ ਸਕਦੇ ਹੋ, ਤਾਂ ਇਹ ਮਹੀਨਾ ਤੁਹਾਡੇ ਲਈ ਬੈਸਟ ਹੈ। ਅਪ੍ਰੈਲ ਦਾ ਮਹੀਨਾ ਸਭ ਤੋਂ ਬੈਸਟ, ਕਿਉਂਕਿ ਸੂਰਜ ਤੁਹਾਡੇ ਉੱਚ ਦਾ ਹੋ ਕੇ ਉੱਚ ਦੇ, ਯਾਨੀ ਕਿ ਕਿਸਮਤ ਦਾ ਮਾਲਕ ਤੁਹਾਡਾ ਸੋਚ ਸਥਾਨ ਵਿੱਚ ਉੱਚ ਦਾ ਹੋ ਕੇ ਬੈਠੇਗਾ ਅਪ੍ਰੈਲ ਦਾ ਮਹੀਨਾ। ਤਾਂ ਇਸ ਇਸ ਸਾਲ ਅਗਰ ਤੁਸੀਂ ਕੋਈ ਪੇਪਰ ਟੈਸਟ ਦੀ ਤਿਆਰੀ ਕਰ ਰਹੇ ਹੋ ਤਾਂ ਅਪ੍ਰੈਲ ਦੇ ਮਹੀਨੇ 'ਚ ਦਿਓ ਜਾਂ ਜੂਨ ਦੇ ਮਹੀਨੇ 'ਚ ਦਿਓ, ਤਾਂ ਜੂਨ ਦੇ ਮਹੀਨੇ ਤੇ ਅਪ੍ਰੈਲ ਦੇ ਮਹੀਨੇ ਤੁਹਾਨੂੰ ਕਾਫੀ ਸਕਸੈਸ ਮਿਲੇਗੀ, ਠੀਕ ਹੈ। ਤੇ ਉਸ ਤੋਂ ਬਾਅਦ ਅਗਸਤ ਦੇ ਮਹੀਨੇ ਵਿੱਚ ਵੀ ਤੁਸੀਂ ਕਿਸੇ ਤਰ੍ਹਾਂ ਦਾ ਪੇਪਰ ਵਰਕ ਜਾਂ ਵਿਦੇਸ਼ ਯਾਤਰਾ ਲਈ ਕੋਈ ਪੇਪਰ ਲਵਾਉਣਾ ਤਾਂ ਲਗਾ ਸਕਦੇ ਹੋ, ਤਾਂ ਉਹ ਵੀ ਤੁਹਾਡੇ ਲਈ ਸ਼ੁਭ ਫਲ ਤੁਹਾਨੂੰ ਦੇਣ ਵਾਲਾ ਹੈ। ਯਾਨੀ ਅਗਲੇ ਢਾਈ ਸਾਲ ਵਿੱਚ ਤੁਸੀਂ ਵਿਦੇਸ਼ ਜਾ ਰਹੇ ਹੋ, ਅਗਲੇ ਢਾਈ ਸਾਲ ਵਿੱਚ ਤੁਹਾਨੂੰ ਤੁਹਾਡੀ ਪ੍ਰਾਪਰਟੀ ਬਣਨ ਵਾਲੀ ਹੈ। ਅਗਲੇ ਢਾਈ ਸਾਲ ਸ਼ਨੀ ਤੇ ਸੂਰਜ ਦਾ ਰਾਸ਼ੀ ਪਰਿਵਰਤਨ ਜਦੋਂ ਜਦੋਂ ਜਿਸ ਘਰ ਵਿੱਚ ਜਾਏਗਾ, ਉਸ ਘਰ ਵਿੱਚ ਤੁਹਾਡੇ ਕਿਸਮਤ ਦਾ ਮਾਲਕ ਕਿਸਮਤ ਦੇ ਫੈਸਲੇ ਕਰੇਗਾ। ਸੁੱਖ ਸਥਾਨ 'ਚ ਬੈਠੇਗਾ ਤਾਂ ਸੁੱਖਾਂ ਦੇ ਕਿਸਮਤ ਦੇ ਫੈਸਲੇ ਹੋਣਗੇ, ਚੰਗਾ ਹੋਏਗਾ। ਮੰਨ ਲਓ ਸੱਤਵੇਂ 'ਚ ਬੈਠੇਗਾ ਤਾਂ ਪਾਰਟਨਰਸ਼ਿਪ ਵਿੱਚ ਅੱਛਾ ਹੋਏਗਾ, ਨੌਵੇਂ ਬੈਠੇਗਾ ਯਾਤਰਾ ਕਰਾਏਗਾ, ਗਿਆਰ੍ਹਵੇਂ ਬੈਠੇਗਾ ਤਾਂ ਇਨਕਮ ਵਧਾਏਗਾ। ਤਾਂ ਉਹੀ ਗੱਲ ਹੋ ਗਈ ਕਿ ਜਿਹੜਾ ਗ੍ਰਹਿ ਰਾਸ਼ੀ ਪਰਿਵਰਤਨ ਕਰੇਗਾ, ਆਪਾਂ ਤੁਹਾਨੂੰ ਉਸ ਬਾਰੇ ਦੱਸਾਂਗੇ ਕਿ ਕਿਸ ਤਰ੍ਹਾਂ ਨਾਲ ਕਿਹੜਾ ਮਹੀਨਾ ਤੁਹਾਡੇ ਲਈ ਸ਼ੁਭ ਜਾਣ ਵਾਲਾ। ਬਾਕੀ ਜਿਹੜੇ ਦੋ ਤਿੰਨ ਮਹੀਨੇ ਸੀ ਉਹ ਆਪਾਂ ਤੁਹਾਨੂੰ ਦੱਸ ਦਿੱਤੇ। ਤੇ ਹੁਣ ਗੱਲ ਕਰਦੇ ਹਾਂ ਵਿਦਿਆਰਥੀਆਂ ਲਈ। ਵਿਦਿਆਰਥੀਆਂ ਦਾ ਜੋ ਇਸ ਸਾਲ ਜਾਣ ਵਾਲਾ ਹੈ ਵਿਦਿਆਰਥੀਆਂ ਲਈ, ਦੇਖੋ ਵੈਸੇ ਮੈਂ ਤੁਹਾਨੂੰ ਦੱਸਿਆ ਕਿ ਸਾਲ ਦੇ ਸ਼ੁਰੂ ਵਿੱਚ ਹੀ ਬਹੁਤ ਵਧੀਆ। ਬ੍ਰਹਿਸਪਤ ਲਗਨ ਨੂੰ ਦੇਖੇਗਾ ਚੌਦਾਂ ਮਹੀਨੇ ਤਾਂ ਸਭ ਤੋਂ ਵਧੀਆ। ਬ੍ਰਹਿਸਪਤ ਗਿਆਨ ਦਾ ਦੇਵਤਾ ਸੱਤਵੇਂ ਸਥਾਨ ਵਿੱਚ ਬੈਠਾ ਹੈ, ਸੱਤਵਾਂ ਖਾਨਾ ਬਿਜ਼ਨਸ ਦਾ ਹੈ, ਕੰਮ ਕਰਦਾ ਹੈ, ਸਰਕਲ ਦਾ ਹੈ, ਤਾਂ ਵਧੀਆ। ਪੜ੍ਹਾਈ ਤੋਂ ਕੰਮ ਕਾਰ ਤੇ ਬਿਜ਼ਨਸ ਸਾਰਾ ਕੁਝ ਹੀ ਚੱਲੇਗਾ। ਗਿਆਨ ਦੇ ਨਾਲ ਤੁਸੀਂ ਆਪਣੇ ਕੋਈ ਵੀ ਛੋਟਾ ਮੋਟਾ ਕੰਮ ਕਰਦੇ ਹੋ ਤਾਂ ਪੇਰੈਂਟਸ ਦੀ ਮਦਦ ਕਰੋਗੇ। ਤੁਸੀਂ ਆਪਣੇ ਜੋ ਸੋਸ਼ਲ ਮੀਡੀਆ ਤੇ ਪਾਉਣਾ ਸ਼ੁਰੂ ਕਰੋਗੇ ਕਿ ਇਸ ਕੰਮ ਨੂੰ ਕਿਸ ਤਰ੍ਹਾਂ ਵਧਾਇਆ ਜਾਏ। ਨਵੇਂ ਨਵੇਂ ਆਈਡੀਆਜ਼ ਤੁਹਾਡੇ ਦਿਮਾਗ ਵਿੱਚ ਆਉਣਗੇ ਤੇ ਉਹ ਇਸ ਸਾਲ ਤੁਹਾਨੂੰ ਸਕਸੈਸ ਹੀ ਦਿਵਾਉਣਗੇ। ਬਸ ਇੱਕ ਚੀਜ਼ ਦਾ ਧਿਆਨ ਰੱਖਣਾ ਤੁਸੀਂ ਜੋ ਜ਼ਿਆਦਾ ਜ਼ਰੂਰੀ ਹੈ ਕਿ ਬ੍ਰਹਿਸਪਤ ਦੀ ਦ੍ਰਿਸ਼ਟੀ ਰਾਹੂ ਤੇ ਪਏਗੀ। ਰਾਹੂ ਤੀਜੇ ਸਥਾਨ 'ਚ ਹੈ। ਰਾਹੂ ਇਲੈਕਟ੍ਰੋਨਿਕ ਸਮਾਨ ਦਾ ਕਾਰਕ ਮੰਨਿਆ ਜਾਂਦਾ। ਇਲੈਕਟ੍ਰੋਨਿਕ ਮਤਲਬ ਕਿ ਮੋਬਾਈਲ। ਜਿੰਨਾ ਜ਼ਿਆਦਾ ਮੋਬਾਈਲ ਯੂਜ਼ ਕਰੋਗੇ ਨਾ, ਉਨਾ ਹੀ ਜ਼ਿਆਦਾ ਪਰੇਸ਼ਾਨੀਆਂ ਵਧਣਗੀਆਂ, ਉਨਾ ਹੀ ਬ੍ਰਹਿਸਪਤ ਦਾ ਫਲ ਖਰਾਬ ਹੋਏਗਾ।
ਤਾਂ ਕੋਸ਼ਿਸ਼ ਕਰਨੀ ਹੈ ਤੁਸੀਂ ਮੋਬਾਈਲ ਜ਼ਿਆਦਾ ਯੂਜ਼ ਨਹੀਂ ਕਰਨਾ, ਤਾਂ ਕਿ ਅੱਖਾਂ ਵੀ ਠੀਕ ਰਹਿਣ, ਧੋਖੇ ਤੋਂ ਵੀ ਬਚੀਏ, ਇਨਕਮ ਵੀ ਸੇਫ ਰਵੇ ਤੇ ਸਰੀਰ ਵੀ ਸੇਫ ਰਵੇ, ਠੀਕ ਹੈ ਨਾ? ਤਾਂ ਇਸ ਕਰਕੇ ਥੋੜ੍ਹਾ ਜਿਹਾ ਮੋਬਾਈਲ ਧਨੂ ਲਗਨ ਧਨੂ ਵੈਸੇ ਸਾਰੇ ਰਾਸ਼ੀਆਂ ਵਾਲਿਆਂ ਨੇ ਘੱਟ ਯੂਜ਼ ਕਰਨਾ, ਪਰ ਕਿਉਂਕਿ ਬ੍ਰਹਿਸਪਤ ਬਿਲਕੁਲ ਸਾਹਮਣੇ ਆ ਰਿਹਾ, ਤਾਂ ਬ੍ਰਹਿਸਪਤ ਕੀ ਹੈ? ਗਿਆਨ। ਤੇ ਗਿਆਨ ਕੀ ਹੈ? ਕਿਤਾਬਾਂ। ਤੇ ਕਿਤਾਬਾਂ ਕੀ ਨੇ? ਬੁੱਧ। ਤੇ ਬੁੱਧ ਦੇ ਘਰ ਚ ਕੌਣ ਜਾ ਰਿਹਾ? ਬ੍ਰਹਿਸਪਤ। ਲੌਜਿਕ ਨਾਲ ਚੱਲੋ। ਰਾਹੂ ਨੂੰ ਫੜ ਕੇ ਗਿਆਨ ਕਰਨ ਦੀ ਪ੍ਰਾਪਤੀ ਕਰੋਗੇ ਤਾਂ ਬ੍ਰਹਿਸਪਤ ਰਾਹੂ ਇਕੱਠੇ ਹੋ ਜਾਣਗੇ। ਗਿਆਨ ਹਵਾ 'ਚ, ਉਸ ਤੋਂ ਫਾਇਦਾ ਲਿਆ ਤੇ ਉਸ ਤੋਂ ਅੱਧਾ ਨੁਕਸਾਨ ਹੋ ਗਿਆ। ਆਹੀ ਕੁਛ ਚੱਲ ਰਿਹਾ ਅੱਜ ਕੱਲ੍ਹ, ਠੀਕ? ਤੇ ਤੁਸੀਂ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਨੇ ਥੋੜ੍ਹਾ ਜਿਹਾ ਕਿਤਾਬਾਂ ਤੇ ਤੇ ਚੱਲਣਾ, ਪੜ੍ਹਨੀਆਂ ਨੇ ਕਿਤਾਬਾਂ ਲੌਜੀਕਲੀ, ਜਿਹੜਾ ਮਨ ਕਰਦਾ, ਜੋ ਇੰਟਰਸਟ ਨਾਲ ਹਰ ਰੋਜ਼ ਦੋ ਚਾਰ ਪੇਜ ਕਿਤਾਬਾਂ ਦੇ ਪੜ੍ਹੋਗੇ ਤਾਂ ਬੁੱਧ ਬੜਾ ਸ਼ੁਭ ਕੰਮ ਕਰੇਗਾ, ਬਿਜ਼ਨਸ ਅੱਛਾ ਚੱਲੇਗਾ, ਦਿਮਾਗ ਦੀਆਂ ਨਸਾਂ ਵੀ ਖੁੱਲਣਗੀਆਂ, ਠੀਕ ਹੈ? ਤੇ ਬੁੱਧ ਨੂੰ ਤਾਂ ਸ਼ੁਭ ਕਰਨਾ ਹੀ ਪੈਣਾ ਜੀ, ਬੁੱਧ ਦੇ ਘਰ 'ਚ ਬ੍ਰਹਿਸਪਤ ਜਾ ਰਿਹਾ, ਠੀਕ ਹੈ? ਤਾਂ ਵਿਦਿਆਰਥੀਆਂ ਲਈ ਕਿਤਾਬਾਂ ਪੜ੍ਹਨੀਆਂ ਬਹੁਤ ਜ਼ਰੂਰੀ ਹੋ ਗਈਆਂ ਇਸ ਸਾਲ ਤੇ ਪੜ੍ਹਨੀਆਂ ਵੀ ਚਾਹੀਦੀਆਂ ਨੇ, ਹੈ ਨਾ? ਬਿਜ਼ਨਸ ਕੰਮਕਾਰ ਵਾਲਿਆਂ ਦੀ ਗੱਲ ਕਰੀਏ ਤਾਂ ਆਪਾਂ ਤੁਹਾਨੂੰ ਦੱਸਿਆ ਸ਼ਨੀ ਦਾ ਰਾਸ਼ੀ ਪਰਿਵਰਤਨ ਤੁਹਾਡੀ ਚੇਂਜ ਕਰਾ ਰਿਹਾ ਹੈ, ਤੁਹਾਨੂੰ ਅੱਗੇ ਵਧਾ ਰਿਹਾ ਹੈ। ਤਾਂ ਬਿਜ਼ਨਸ ਕੰਮਕਾਰ ਇਸ ਸਾਲ ਤੁਹਾਡਾ ਸ਼ਨੀ ਨਾਲ ਰਿਲੇਟਡ ਕੰਮ ਬਹੁਤ ਅੱਛਾ ਚੱਲਣ ਵਾਲਾ ਹੈ। ਪ੍ਰਾਪਰਟੀ ਨਾਲ ਸੰਬੰਧਿਤ ਕੰਮ ਤੁਹਾਡਾ ਬਹੁਤ ਵਧਣ ਵਾਲਾ ਹੈ। ਪ੍ਰਾਪਰਟੀ ਦੇ ਰੇਟ, ਕਿਉਂਕਿ ਬ੍ਰਹਿਸਪਤ ਦੇ ਘਰ 'ਚ ਸ਼ਨੀ ਜਾਏਗਾ, ਵਧਣਗੇ, ਅਸਮਾਨ ਛੂਹਣਗੇ। ਹਾਂ, ਤੁਹਾਨੂੰ ਬਚਣਾ ਕੀ ਹੈ? ਕਿਉਂਕਿ ਅਗਨੀ ਤੱਤਵ ਰਾਸ਼ੀ ਹੈ, ਤਾਂ ਕਿਸੇ ਤਰ੍ਹਾਂ ਨਾਲ ਕਿਸੇ ਤਰ੍ਹਾਂ ਦੀ ਸੱਟ ਚੋਟ ਨਾ ਲੱਗੇ, ਇਸ ਲਈ ਬਹੁਤ ਹਲਕੇ ਨਾਲ ਵਾਹਨ ਚਲਾਉਂਦੇ ਰਹਿਣਾ ਹੈ। ਦੂਸਰਾ, ਬਜ਼ੁਰਗਾਂ ਦਾ ਆਸ਼ੀਰਵਾਦ ਲੈਂਦੇ ਰਹਿਣਾ ਹੈ। ਤੀਸਰਾ, ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ ਗੰਗਾ ਜਲ ਨਾਲ ਧੋ ਕੇ ਪੀਲਾ ਕੱਪੜਾ ਆਪਣੇ ਕੋਲ ਰੱਖ ਲੈਣਾ ਹੈ। ਤਾਂ ਸਮਝੋ ਇਸ ਸਾਲ ਤੁਹਾਡੇ ਲਈ ਗ੍ਰਹਿਾਂ ਦੇ ਰਾਸ਼ੀ ਪਰਿਵਰਤਨ ਦੇ ਨਾਲ ਸ਼ੁਭ ਸ਼ੁਭ ਫਲ ਦੇਵੇਗਾ। ਵਿਆਹ ਸ਼ਾਦੀ ਲਈ ਆਪਾਂ ਤੁਹਾਨੂੰ ਦੱਸ ਦਿੱਤਾ ਇਸ ਸਾਲ ਸਭ ਤੋਂ ਬੈਸਟ, ਸਭ ਤੋਂ ਬੈਸਟ ਜੀ ਧਨੂ ਲਗਨ ਵਾਲਿਆਂ ਦੀ ਸ਼ਾਦੀ ਧੱਕੇ ਨਾਲ ਹੋ ਜਾਣੀ ਹੈ, ਠੀਕ? ਫਿਰ ਵੀ ਕੋਈ ਅੜਚਨ ਪੈ ਰਹੀ ਹੋਵੇ ਤਾਂ ਤੁਸੀਂ ਹੁਣ ਤੁਹਾਨੂੰ ਦੱਸਦੇ ਹਾਂ ਕਿਹੜਾ ਸਟੋਨ ਸ਼ੁਭ ਪਾਉਣਾ ਹੈ ਤੁਹਾਡੇ ਲਈ ਇਸ ਸਾਲ ਲਈ। ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦਾ ਕਿਹੜਾ ਸਟੋਨ ਸਭ ਤੋਂ ਸ਼ੁਭ ਰਹੇਗਾ? ਦੇਖੋ, ਅਗਰ ਤਾਂ ਤੁਸੀਂ ਕਿਸੇ ਤਰ੍ਹਾਂ ਦਾ ਕੰਮ ਰੁਕ ਰਿਹਾ, ਬਲੈਸਿੰਗ ਨਹੀਂ ਮਿਲ ਰਹੀ, ਥਾਂ ਥਾਂ ਰੁਕਾਵਟ ਪੈ ਰਹੀ ਹੈ, ਤਾਂ ਇੱਕ ਪੁਖਰਾਜ ਸਟੋਨ ਤੁਸੀਂ ਪਾਉਣਾ ਹੈ ਫਸਟ ਫਿੰਗਰ ਦੇ ਵਿੱਚ। ਸੋਨੇ 'ਚ ਪੁਖਰਾਜ ਸਟੋਨ ਪਾਉਣ ਦੇ ਨਾਲ ਬ੍ਰਹਿਸਪਤ ਦੀ ਐਨਰਜੀ ਵਧੇਗੀ, ਠੀਕ? ਅਗਰ ਤੁਹਾਨੂੰ ਲੱਗੇ ਕਿ ਕਿਸਮਤ ਦਾ ਸਾਥ ਨਹੀਂ ਮਿਲ ਰਿਹਾ, ਕੁਛ ਨਾ ਕੁਛ ਪਰੇਸ਼ਾਨੀ, ਮੰਨ ਲਓ ਨੜਿੰਨਵੇਂ ਤੇ ਜਾ ਕੇ ਕੰਮ ਖਰਾਬ ਹੋ ਰਿਹਾ, ਤਾਂ ਮਾਣਕ ਸਟੋਨ ਤੁਸੀਂ ਪਾ ਸਕਦੇ ਹੋ। ਹੋਰ ਕੋਈ ਸਟੋਨ ਇਸ ਸਾਲ ਨਹੀਂ ਪਾਉਣਾ। ਮੰਗਲ ਦਾ ਤੁਸੀਂ ਸਟੋਨ ਨਹੀਂ ਪਾ ਸਕਦੇ, ਕਿਉਂਕਿ ਇਸ ਸਾਲ ਦੀ ਸ਼ੁਰੂਆਤ ਵਿੱਚ ਹੀ ਮੰਗਲ ਅੱਠਵੇਂ ਸਥਾਨ ਵਿੱਚ ਹੈ, ਉਸ ਤੋਂ ਬਾਅਦ ਉਹਨੇ ਆਪੇ ਹੀ ਸੂਰਜ ਦੇ ਘਰ 'ਚ ਚਲੇ ਜਾਣਾ ਹੈ। ਹੁਣ ਅਗਨੀ ਨੂੰ ਅਗਨੀ ਦੁਆਰਾ ਤੇ ਨਹੀਂ ਨਾ ਬੁਝਾਇਆ ਜਾਂਦਾ, ਤਾਂ ਇਸ ਲਈ ਤੁਹਾਡਾ ਗੁੱਸਾ ਥੋੜ੍ਹਾ ਵੱਧ ਸਕਦਾ। ਤਾਂ ਤੁਸੀਂ ਕੀ ਕਰਨਾ, ਸਿਰਫ ਤੇ ਸਿਰਫ ਪੁਖਰਾਜ ਨਗ ਪਾਉਣਾ ਹੈ। ਪੁਖਰਾਜ ਨਗ ਜੋ ਹੈ ਬ੍ਰਹਿਸਪਤ ਦਾ ਕਾਰਕ ਮੰਨਿਆ ਜਾਂਦਾ ਹੈ ਤੇ ਇਹ ਤੁਹਾਨੂੰ ਕਾਫੀ ਜ਼ਿਆਦਾ ਐਨਰਜੀ, ਬ੍ਰਹਿਸਪਤ ਦੀ ਬਲੈਸਿੰਗ ਅੱਗੇ ਵਧਣ ਲਈ, ਸਕਸੈਸ ਲਈ ਤੇ ਤੁਹਾਨੂੰ ਸਮਝੋ ਕਿ ਇੱਕ ਬਹੁਤ ਪਾਵਰ ਦੇਵੇਗਾ।
ਤੇ ਰੁਕਾਵਟਾਂ ਨੂੰ ਵੀ ਦੂਰ ਕਰੇਗਾ ਤੇ ਸਭ ਤੋਂ ਵਧੀਆ ਤੁਹਾਡੀ ਸਾਤਵਿਕ ਸੋਚ ਨੂੰ ਇਹ ਪਲੱਸ ਪਲੱਸ ਕਰਦਾ ਜਾਏਗਾ ਕਿ ਹਾਂ ਬਿਲਕੁਲ ਇੱਥੇ ਵਿਸ਼ਵਾਸ ਰੱਖੋ, ਆਹ ਚੀਜ਼ ਹੋ ਜਾਣੀ ਹੈ। ਜਿੱਤ ਦਾ ਹਮੇਸ਼ਾ ਵਿਸ਼ਵਾਸ ਹੀ ਹੈ, ਜਿੱਤਦੇ ਹਮੇਸ਼ਾ ਅਸੀਂ ਨਹੀਂ ਆ, ਸਾਡਾ ਵਿਸ਼ਵਾਸ ਜਿੱਤਦਾ ਹੈ ਤੇ ਜਿਹੜਾ ਸਾਡਾ ਵਿਸ਼ਵਾਸ ਸਾਡੀ ਮਿਹਨਤ ਨਾਲ ਜੁੜ ਜਾਂਦਾ ਉਹ ਤੇ ਵੈਸੇ ਹੀ ਡਬਲ ਹੋ ਜਾਂਦਾ। ਬੜੇ ਗਿਆਨੀ ਹੁੰਦੇ ਆ ਧਨੂ ਲਗਨ ਤੇ ਧਨੂ ਰਾਸ਼ੀ ਵਾਲੇ। ਹੁਣ ਅਗਰ ਗਿਆਨ ਹੈ, ਤੁਸੀਂ ਗਿਆਨੀ ਹੋ, ਤਾਂ ਉਸ ਗਿਆਨ ਵਿੱਚ ਪਲੱਸ ਪਲੱਸ ਹੋਵੇ ਤੇ ਹੁਣ ਹਰ ਕੋਈ ਚਾਹੁੰਦਾ ਹੀ ਹੈ। ਦੂਜੀ ਗੱਲ ਸਭ ਤੋਂ ਜ਼ਰੂਰੀ ਇਹ ਆ ਕਿ ਕਿਉਂਕਿ ਬ੍ਰਹਿਸਪਤ ਸ਼ੁਭ ਹੋਣ ਵਾਲਾ ਤਾਂ ਔਲਾਦ ਦਾ ਸਾਥ ਮਿਲੇ ਜਾਂ ਔਲਾਦ ਦੀ ਪ੍ਰਾਪਤੀ ਲਈ ਰਸਤੇ ਮਿਲਣ ਜਾਂ ਔਲਾਦ ਤੋਂ ਸੁੱਖ ਮਿਲੇ, ਤਾਂ ਉਹਦੇ ਲਈ ਵੀ ਬ੍ਰਹਿਸਪਤ ਕੇਤੂ ਦਾ ਸ਼ੁਭ ਹੋਣਾ ਬਹੁਤ ਸ਼ੁਭ ਮੰਨਿਆ ਜਾਂਦਾ ਏ। ਤਾਂ ਕੇਤੂ ਤੁਹਾਡੇ ਤੀਜੇ, ਤੁਹਾਡੀ ਲਗਨ ਮਤਲਬ ਤੀਜੇ ਨੌਵੇਂ ਸਥਾਨ ਵਿੱਚ ਜਾ ਰਿਹਾ, ਤਾਂ ਇਹ ਸਭ ਤੋਂ ਸ਼ੁਭ ਹੈ। ਤਾਂ ਇਸ ਸਾਲ ਤੁਸੀਂ ਅਗਰ ਇੱਕ ਕੁੱਤਾ ਪਾਲਦੇ ਹੋ, ਛੋਟਾ ਜਿਹਾ ਪੱਪੀ ਲਿਆ ਕੇ ਪਾਲਦੇ ਹੋ, ਆਪਣੇ ਘਰ 'ਚ ਕੁੱਤਾ ਰੱਖਦੇ ਹੋ, ਤਾਂ ਸਮਝੋ ਬਹੁਤ ਵਧੀਆ। ਚੌਦਾਂ ਮਈ ਤੋਂ ਬਾਅਦ ਜ਼ਿਆਦਾ ਵਧੀਆ ਹੋ ਜਾਏਗਾ ਜਦੋਂ ਕੇਤੂ ਨੌਵੇਂ ਸਥਾਨ ਵਿੱਚ ਚਲਾ ਜਾਏਗਾ। ਯਾਨੀ ਕਹਿ ਸਕਦੇ ਹਾਂ ਆਪਾਂ ਮਿਲਿਆ ਜੁਲਿਆ ਨਹੀਂ, ਬਹੁਤ ਵਧੀਆ ਸਾਥ ਜਾ ਸਕਦਾ ਤੁਹਾਡਾ ਚੌਦਾਂ ਮਈ ਤੋਂ ਬਾਅਦ। ਅਠਾਈ ਤਰੀਕ ਨੂੰ ਜੋ ਸ਼ਨੀ ਰਾਸ਼ੀ ਪਰਿਵਰਤਨ ਕਰ ਰਿਹਾ, ਤਾਂ ਉਸ ਤੋਂ ਬਾਅਦ ਕਾਫੀ ਕੁਝ ਪਰਿਵਰਤਨ ਤੁਸੀਂ ਆਪਣੀ ਜ਼ਿੰਦਗੀ 'ਚ ਦੇਖੋਗੇ, ਆਪਣੇ ਆਪ 'ਚ ਦੇਖੋਗੇ। ਆਪਣੇ ਮਨ ਤੇ ਆਪਣੀਆਂ ਸਥਿਤੀਆਂ ਨੂੰ ਕੰਟਰੋਲ ਕਰਨ ਲਈ ਆਪਣੀ ਜਨਮ ਪੱਤਰੀ ਵਿੱਚ ਬੈਠੇ ਹੋਏ ਸ਼ਨੀ ਨੂੰ ਦੇਖੋ, ਉਹ ਕਿੱਥੇ ਬੈਠਾ ਹੈ, ਤੇ ਫਿਰ ਦੇਖੋ ਕਿੱਥੇ ਜਾ ਰਿਹਾ ਹੈ। ਤੇ ਜਾਣ ਵਾਲਾ ਛੇਤੀ ਕੰਮ ਕਰਦਾ, ਜੋ ਬੈਠ ਗਿਆ ਉਸ ਤੋਂ ਕ੍ਰੋਸਿੰਗ ਹੋ ਰਹੀ ਹੈ ਜਾਂ ਉਸ ਤੇ ਦ੍ਰਿਸ਼ਟੀ ਪੈ ਰਹੀ ਹੈ ਜਾਂ ਉਹ ਕਿਸ ਸਥਾਨ ਤੇ ਹੈ, ਇਹ ਤੇ ਹੁਣ ਤੁਸੀਂ ਚੈੱਕ ਕਰ ਲੈਣਾ ਹੈ। ਪਰ ਚੌਥੇ ਬੈਠਾ ਸ਼ਨੀ ਤੁਹਾਨੂੰ ਕਾਫੀ ਕੁਝ ਚੇਂਜ ਕਰਵਾ ਸਕਦਾ ਹੈ ਤੇ ਕਾਫੀ ਜ਼ਿਆਦਾ ਪਲੱਸ ਪੁਆਇੰਟ ਦਵਾ ਸਕਦਾ ਹੈ, ਠੀਕ ਹੈ। ਯਾਨੀ ਕਹਿ ਸਕਦੇ ਹਾਂ ਆਪਾਂ ਵੀਹ ਸੌ ਪੱਚੀ ਬਹੁਤ ਹੀ ਵਧੀਆ ਨੰਬਰਸ ਦੇ ਹਿਸਾਬ ਨਾਲ ਤੇ ਬਹੁਤ ਹੀ ਪਲੱਸ ਹੈ, ਕਿਉਂਕਿ ਨੌ ਨੰਬਰ ਹੈ ਤੇ ਨੌ ਨੰਬਰ ਤੁਹਾਡੀ ਧਨੂ ਰਾਸ਼ੀ ਦਾ ਵੀ ਹੈ ਤੇ ਅਗਰ ਤੁਹਾਡੀ ਜਨਮ ਤਰੀਕ ਦੇ ਨਾਲ ਇਹ ਮੈਚ ਕਰਦਾ ਤਾਂ ਸਮਝੋ ਹੋਰ ਵੀ ਜ਼ਿਆਦਾ। ਯਾਨੀ ਕਿ ਮੰਗਲ ਦਾ ਨੰਬਰ ਹੈ ਤੇ ਮੰਗਲ ਦੇ ਨਾਲ ਚੰਦਰ ਬ੍ਰਹਿਸਪਤ ਮਿੱਤਰ ਗ੍ਰਹਿ, ਸੂਰਜ ਵੀ ਮਿੱਤਰ ਗ੍ਰਹਿ। ਅਗਰ ਇਦਾਂ ਦੇ ਨੰਬਰ ਤੁਹਾਡੇ ਜਨਮ ਤਰੀਕ ਦੇ ਡਰਾਈਵਰ ਨੰਬਰ, ਮਤਲਬ ਕਿ ਉਹ ਤਰੀਕ ਨਾਲ ਮੈਚ ਕਰਦੇ ਆ, ਤਾਂ ਸਮਝੋ ਹੋਰ ਜ਼ਿਆਦਾ ਤੁਹਾਨੂੰ ਸ਼ੁਭ ਫਲ ਦੇਣ ਵਾਲੇ ਆ, ਠੀਕ ਹੈ। ਯਾਨੀ ਕਹਿ ਸਕਦਾ ਨੰਬਰ ਦੇ ਹਿਸਾਬ ਨਾਲ ਵੀ ਬਹੁਤ ਵਧੀਆ ਇਹ ਸਾਲ ਤੁਹਾਡਾ ਜਾਏਗਾ। ਬਾਕੀ ਵਧੀਆ ਕੀ ਹੈ? ਵਧੀਆ ਅਸੀਂ ਆ। ਵਧੀਆ ਕੀ ਹੈ? ਵਧੀਆ ਆਪਣੇ ਆਪ ਤੇ ਭਰੋਸਾ ਹੈ ਤੇ ਆਪਣੇ ਗ੍ਰਹਿਾਂ ਨੂੰ ਮੰਨ ਕੇ ਉਸ ਮੁਤਾਬਕ ਚੱਲਣਾ ਹੈ। ਤਾਂ ਇਹ ਵੀਹ ਸੌ ਪੱਚੀ ਤੁਹਾਡੇ ਲਈ ਬਹੁਤ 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 ਸਕਸੈਸ ਲੈ ਕੇ ਆਵੇ। ਜੋ ਵੀ ਤੁਹਾਡੇ ਕੰਮ ਰੁਕੇ ਨੇ ਪਰਮਾਤਮਾ ਕਰੇ ਉਹ ਹੋ ਜਾਣ। ਹੋਰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਤੁਹਾਡੀ ਆ ਰਹੀ ਹੋਵੇ ਤਾਂ ਕਿਸੇ ਐਸਟ੍ਰੋਲੋਜਰ ਨੂੰ ਆਪਣੀ ਜਨਮ ਪੱਤਰੀ ਦਿਖਾ ਕੇ, ਆਪਣੇ ਗ੍ਰਹਿਾਂ ਦੀ ਪ੍ਰੈਡਿਕਸ਼ਨ ਕਰਵਾ ਕੇ, ਉਸ ਮੁਤਾਬਕ ਚੱਲ ਕੇ ਬਹੁਤ ਅੱਛੇ ਰਿਜ਼ਲਟ ਤੁਸੀਂ ਲੈ ਸਕਦੇ ਹੋ। ਸਮਾਂ ਇਜਾਜ਼ਤ ਦਾ ਇਹ ਵੀਹ ਸੌ ਪੱਚੀ ਦੀਆਂ ਆਪ ਸਭ ਨੂੰ ਬਹੁਤ ਸਾਰੀਆਂ ਮੁਬਾਰਕਾਂ। ਸਤਿ ਸ਼੍ਰੀ ਅਕਾਲ।